ਕਿਸਾਨ ਭਰਾਵੋ, ਲੋਟੂ ਟੋਲਿਆਂ ਤੋਂ ਬਚੋ ਤੇ ਜ਼ਰੂਰੀ ਜਾਣਕਾਰੀ ਦੀ ਵੀਡੀਓ ਤੋਂ ਪਹਿਲਾਂ ਜਿਹੜੀਆਂ ਸਕਰੀਨ ਦੇ ਉੱਪਰ ਲਿਸਟਾਂ ਦਿਖਾਈ ਦੇ ਰਹੀਆਂ ਹੈਗੀਆਂ, ਇਹਨਾਂ ਦਾ ਸਕਰੀਨਸ਼ਾਟ ਲੈ ਲਵੋ ਅਤੇ ਇਹਨਾਂ ਹੀ ਕਿਸਮਾਂ ਦੇ ਵਿੱਚੋਂ ਚੋਣ ਕਰਕੇ ਆਪਣੇ ਖੇਤਾਂ ਦੇ ਵਿੱਚ ਨਰਮੇ ਦੀਆਂ ਵੈਰਾਈਟੀਆਂ ਦੀ ਬਿਜਾਈ ਕਰੋ।
ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਵਿੱਚੋਂ ਫਸਲ ਨਰਮੇ ਦੀ, ਜਿਸ ਦਾ ਏਰੀਆ ਬਹੁਤ ਘਟ ਰਿਹਾ ਹੈਗਾ, ਇਸ ਦਾ ਏਰੀਆ ਝੋਨੇ ਥੱਲੇ ਚਲਾ ਗਿਆ, ਗੁਆਰੇ ਥੱਲੇ, ਮੂੰਗੀ ਥੱਲੇ, ਮੂੰਗਫਲੀ ਥੱਲੇ, ਹੋਰ ਫਸਲਾਂ ਨੇ ਇਹਦਾ ਏਰੀਆ ਜਿਹੜਾ ਉਹ ਹੜੱਪ ਕਰ ਲਿਆ ਹੈਗਾ। ਜਵਾਰ ਦੀ ਖੇਤੀ ਨੇ ਵੀ ਇਹਦਾ ਏਰੀਆ ਅਕਵਾਇਰ ਕੀਤਾ ਹੈਗਾ। ਪਰ ਅੱਜ ਦੇ ਸਮੇਂ ਲੋੜ ਹੈਗੀ ਹੈ, ਜਿਹੜੇ ਕਿਸਾਨ ਨਰਮੇ ਦੀ ਬਿਜਾਈ ਕਰ ਰਹੇ ਹੈਗੇ ਆ, ਉਹਨਾਂ ਨੂੰ ਇੱਕ ਦੁਚਿੱਤੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈਗਾ ਕਿ ਅਸੀਂ ਤਿੰਨ ਪਾੜੇ ਦਾ ਨਰਮਾ ਲਾ ਰਹੇ ਹਾਂ ਜਾਂ ਚਾਰ ਪਾੜੇ ਦਾ ਨਰਮਾ ਲਾ ਰਹੇ ਹਾਂ। ਚਾਰ ਪਾੜੇ ਦਾ ਨਰਮਾ ਭਾਵੇਂ ਤੁਸੀਂ ਇੱਕ ਪੈਕਟ ਦੇ ਨਾਲ ਹੀ ਲਾਓ, ਇਹ ਬਹੁਤ ਗਲਤ ਪ੍ਰੈਕਟਿਸ ਹੈਗੀ ਆ। ਲਾਸਟ ਟਾਈਮ ਦੇਖਿਆ ਗਿਆ ਹੈਗਾ, ਜਿਹੜੀਆਂ ਕਿਸਮਾਂ ਦੇ ਵਿੱਚ ਸੁੰਡੀ ਘੱਟ ਆਈ ਸੀ, ਜਿਹੜੇ ਤਰੀਕਿਆਂ ਦੇ ਵਿੱਚ ਸੁੰਡੀ ਘੱਟ ਆਈ ਸੀ, ਉਹਦੇ ਵਿੱਚੋਂ ਇਹੀ ਸੀ ਕਿ ਆਪਾਂ ਬਿਜਾਈ ਦੇ ਸਮੇਂ ਫਾਸਫੋਰਸ ਤੇ ਪੋਟਾਸ਼ ਵਾਲੀ ਖਾਦ ਨੂੰ ਵਰਤ ਲਈਏ, ਉਸ ਤੋਂ ਬਾਅਦ ਆਪਣਾ ਯੂਰੀਆ, ਜ਼ਿੰਕ, ਸਲਫਰ ਬਚੇਗਾ, ਉਹ ਆਪਾਂ ਪਹਿਲੇ ਪਾਣੀ 'ਤੇ ਦੇ ਲਾਂਗੇ। ਪਰ ਉਸ ਤੋਂ ਬਾਅਦ ਆਪਾਂ ਫਸਲ ਨੂੰ ਜ਼ਿਆਦਾ ਕੱਚਾ ਨਹੀਂ ਰੱਖਣਾ ਹੈਗਾ। ਜਿਹੜੇ ਵੀਰ ਕੋਈ ਆਪਦਾ ਫੈਸਲਾ ਇਸ ਤਰੀਕੇ ਦਾ ਲੈ ਰਹੇ ਹੈਗੇ ਕਿ ਬਿਜਾਈ ਸਮੇਂ ਕੋਈ ਵੀ ਖਾਦ ਨਹੀਂ ਪਾਈ, ਬੂਟੇ ਮੱਚ ਵੀ ਸਕਦੇ ਆ, ਠੀਕ ਹੈ। ਜ਼ਿਆਦਾ ਬੀਜ ਦੀ ਵਰਤੋਂ ਕਰੋਗੇ ਤਾਂ ਨਰਮਾ ਆਟੋਮੈਟਿਕ ਸੰਘਣਾ ਹੋਵੇਗਾ। ਤਿੰਨ ਪਾੜੇ ਵਾਲੀ ਬਿਆਲੀ ਇੰਚ ਤੇ ਲਾਈਨ ਟੂ ਲਾਈਨ ਜਿਹੜਾ ਓੜਾ ਹੈਗਾ, ਤੁਸੀਂ ਉਸੇ ਨੂੰ ਹੀ ਪਹਿਲ ਦੇਵੋ, ਚਾਰ ਪਾੜੇ ਵਾਲੀ ਨੂੰ ਨਾ ਵਰਤਿਆ ਜਾਵੇ। ਬੀਜ ਨੂੰ ਮਾਈਕੋਰਾਈਜ਼ਾ ਜਾਂ ਫੁਲਵਿਕ ਹਿਊਮਿਕ ਐਸਿਡ ਦੇ ਕੰਬੀਨੇਸ਼ਨ ਨਾਲ ਟਰੀਟਮੈਂਟ ਕਰੋ ਤਾਂ ਕਿ ਜਰਮੀਨੇਸ਼ਨ ਪ੍ਰੋਪਰ ਹੋਵੇ, ਕਰੰਟ ਵੀ ਹੋ ਜਾਂਦਾ, ਨਰਮਾ ਫਿਰ ਵੀ ਵਧੀਆ ਤਰੀਕੇ ਨਾਲ ਉੱਗਰ ਆਉਂਦਾ ਹੈਗਾ। ਖਾਦਾਂ ਦੀ ਵਰਤੋਂ ਵੈਸੇ ਤਾਂ ਸੋਇਲ ਟੈਸਟਿੰਗ ਬੇਸ 'ਤੇ ਕਰਨੀ ਹੁੰਦੀ ਹੈ, ਪਰ ਫਾਸਫੋਰਸ ਪੰਦਰਾਂ ਵੀਹ ਕਿਲੋ ਡੀ ਏ ਪੀ ਖਾਦ ਅਤੇ ਪੋਟਾਸ਼ ਦੀ ਖਾਦ ਵੀ ਜਿਹੜੀ ਹੈ ਉਹ ਵੀਹ ਤੋਂ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਹਾਨੂੰ ਵਰਤਣੀ ਚਾਹੀਦੀ ਹੈਗੀ ਹੈ, ਤਾਂ ਕਿ ਤੁਹਾਡੇ ਖੇਤਾਂ ਦੇ ਵਿੱਚ ਪੂਰਨ ਤੌਰ 'ਤੇ ਜੜ੍ਹਾਂ ਦਾ ਵਿਕਾਸ ਹੋਵੇ ਅਤੇ ਪੂਰਨ ਤੌਰ 'ਤੇ ਪਲਾਂਟ ਪਾਪੂਲੇਸ਼ਨ ਕਾਇਮ ਹੋਵੇ। ਜੇਕਰ ਆਪਾਂ ਖਾਦਾਂ ਬਿਲਕੁਲ ਨਹੀਂ ਵਰਤਦੇ ਹੈਗੇ ਅਤੇ ਐਂਡ ਫੇਸ 'ਤੇ ਜਾ ਕੇ ਕੋਈ ਪਝੱਤਰ ਦਿਨ 'ਤੇ, ਅੱਸੀ ਦਿਨ 'ਤੇ ਜਾ ਕੇ ਤੁਸੀਂ ਖਾਦਾਂ ਦੀ ਬਿਜਾਈ ਕਰਦੇ ਹੋ, ਤਾਂ ਉਹਨਾਂ ਦਾ ਅਸਰ ਉਸ ਸਮੇਂ ਨਰਮੇ ਦੇ ਹਰੇਪਨ ਨੂੰ ਵਧਾਉਂਦਾ ਹੈਗਾ, ਜਿਹਦੇ ਕਰਕੇ ਸੁੰਡੀ ਦੇ ਪਤੰਗੇ ਤੁਹਾਡੇ ਨਰਮੇ ਨੂੰ ਪਸੰਦ ਕਰਕੇ ਆਮ ਫਸਲਾਂ, ਆਮ ਆਸੇ-ਪਾਸੇ ਦੀਆਂ ਫਸਲਾਂ ਨੂੰ ਛੱਡ ਕੇ ਤੁਹਾਡੇ ਨਰਮੇ ਦੇ ਉੱਤੇ ਜ਼ਿਆਦਾ ਅਟੈਕ ਕਰ ਸਕਦੇ ਹੈਗੇ ਆ। ਗੁਲਾਬੀ ਸੁੰਡੀ ਦੇ ਲਈ ਸਪੈਸ਼ਲ ਆਪਾਂ ਵੀਡੀਓ ਕਰਦੇ ਰਹਾਂਗੇ, ਪਰ ਅੱਜ ਦੇ ਸਮੇਂ ਇੰਨੀ ਕੁ ਜ਼ਰੂਰਤ ਸੀਗੀ ਕਿ ਬੀਜ ਨੂੰ ਟਰੀਟਮੈਂਟ ਕਰਨਾ ਹੈਗਾ, ਖਾਦਾਂ ਦੀ ਸੰਪੂਰਨ ਵਰਤੋਂ ਕਰਨੀ ਹੈਗੀ ਆ, ਸੰਘਣਾ ਨਰਮਾ ਨਹੀਂ ਲਾਉਣਾ ਹੈਗਾ। ਪ੍ਰਤੀ ਏਕੜ ਦੋ ਤੋਂ ਢਾਈ ਪੈਕਟ, ਇਸ ਤੋਂ ਵੱਧ ਨਹੀਂ। ਅਗਰ ਪੂਰਨ ਤੌਰ 'ਤੇ ਸੰਘਣਾ ਨਰਮਾ ਉੱਗਰਿਆ ਆਉਂਦਾ ਹੈਗਾ ਤਾਂ ਉਸ ਨੂੰ ਚਾਲੀ ਦਿਨ 'ਤੇ, ਪੰਜਾਹ ਦਿਨ 'ਤੇ, ਪਚਵੰਜਾ ਦਿਨ 'ਤੇ ਆਪਾਂ ਨੂੰ ਦੋ ਵਾਰ ਵਿਰਲਾ ਕਰਨਾ ਹੀ ਪਵੇਗਾ। ਨਹੀਂ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਨਰਮੇ ਦੇ ਵਿੱਚ ਪਤੰਗੇ ਦਿਨ ਦੇ ਸਮੇਂ ਲੁੱਕ ਕੇ ਬਹਿੰਦੇ ਆ, ਰਾਤ ਦੇ ਸਮੇਂ ਆਂਡੇ ਦਿੰਦੇ ਆ ਅਤੇ ਫਿਰ ਇੱਕ ਵਾਰ ਦੌਰ ਸ਼ੁਰੂ ਹੋਣ ਤੋਂ ਬਾਅਦ ਸੁੰਡੀਆਂ ਮਰਦੀਆਂ ਨਹੀਂ ਹੈਗੀਆਂ।